ਹਾਂਜੀ, ਸਤਿ ਸ਼੍ਰੀ ਅਕਾਲ। ਮੈਂ ਸੋਨੀ ਸਿੰਘ ਭੜੋ, Desh Duniya ਚੈਨਲ ਨਾਭਾ। ਅੱਜ ਨਾਭਾ ਫਾਊਂਡੇਸ਼ਨ ਵੱਲੋਂ ਫਰੀ ਚੈੱਕਅਪ, ਜਿਹਦੇ ਵਿੱਚ ਦੰਦਾਂ ਦਾ, ਜਿਹਦੇ ਵਿੱਚ ਕਾਲਾ ਪੀਲੀਆ ਤੇ HIV ਦਾ ਜਿਹੜਾ ਹੈਲਥ ਚੈੱਕਅਪ ਆ ਫਰੀ, ਉਹ ਗੁਰਦੁਆਰਾ ਟਿੱਬੀ ਸਾਹਿਬ ਲਗਾਇਆ ਗਿਆ, ਜਿਹਦੇ ਵਿੱਚ ਨਾਭਾ ਫਾਊਂਡੇਸ਼ਨ ਦੇ ਜਿਹੜੇ ਡਾਇਰੈਕਟਰ ਪ੍ਰੋਜੈਕਟ ਅਫਸਰ ਨੇ ਤੀਰਥ ਸਿੰਘ ਮਣਕੂ ਜੀ ਤੇ ਮੈਡਮ ਪ੍ਰੋਜੈਕਟ ਮੈਨੇਜਰ ਨੇ ਮੈਡਮ ਨਿਮਰਤਾ ਕੌਰ ਸਿੱਧੂ ਤੇ ਨਾਲੇ ਪਹੁੰਚੇ ਨੇ ਦੰਦਾਂ ਦੇ ਪਰਮਿੰਦਰ ਸਿੰਘ BDS Ratol doctor.
Tibbi Sahib Gurdwara ਵਿਖੇ ਆਪਣਾ ਦੰਦਾਂ ਦਾ ਕੈਂਪ ਲਗਾਇਆ ਗਿਆ ਤੇ ਇੱਥੇ ਪੇਸ਼ੈਂਟਾਂ ਦੀ ਰੋਜ਼ਾਨਾ ਜੋ ਤਕਲੀਫਾਂ ਆਉਂਦੀਆਂ ਨੇ, ਜਿਵੇਂ ਮੂੰਹ ਚੋਂ ਸਮੈਲ ਆਉਣੀ ਜਾਂ ਹਲਕਾ ਫੁਲਕਾ ਦਰਦ ਜਾਂ ਪੀਲਾਪਨ ਜੰਮਣਾ, ਉਹ ਸਾਰਾ ਦੱਸ ਰਹੇ ਨੇਗੇ ਤੇ ਉਹਨਾਂ ਲਈ ਅਸੀਂ ਦੇਖ ਰਹੇ ਸੀਗੇ। ਹਾਂਜੀ, ਸਾਡੇ ਵੱਲੋਂ ਮੈਡੀਸਨ ਸਾਰੀ ਉਹਨਾਂ ਨੂੰ ਫ੍ਰੀ ਦਿੱਤੀ ਜਾ ਰਹੀ ਸੀਗੀ। ਬਾਕੀ ਨਾਭਾ ਫਾਊਂਡੇਸ਼ਨ ਵੱਲੋਂ ਸਾਨੂੰ ਹਮੇਸ਼ਾ ਸਪੋਰਟ ਕੀਤਾ ਗਿਆ ਹੈਗਾ ਤੇ ਬਾਕੀ ਅਸੀਂ ਔਰ ਇਹ ਜੋ ਵੀ ਕੈਂਪ ਲਗਾ ਰਹੇ ਹਾਂ ਤੇ ਉਸ 'ਤੇ 30% ਦੀ ਛੂਟ ਵੀ ਦੇ ਰਹੇ ਹਾਂ ਸਾਰੇ ਪੇਸ਼ੈਂਟਾਂ ਨੂੰ, ਤਾਂ ਕਿ ਕੋਈ ਵੀ ਹਰ ਤਰ੍ਹਾਂ ਦਾ ਪੇਸ਼ੈਂਟ, ਅਮੀਰ ਗਰੀਬ ਕਿਸੇ ਵੀ ਤਰ੍ਹਾਂ ਦਾ ਹੋਵੇ, ਸਾਡੇ ਕੋਲ ਆ ਕੇ ਇਲਾਜ ਕਰਾ ਸਕੇ।
ਹਾਂਜੀ, ਅਸੀਂ ਗੱਲ ਕਰਦੇ ਹਾਂ ਜੋ ਅੱਜ ਪੇਸ਼ੈਂਟਾਂ ਨੂੰ ਮੁਸ਼ਕਲਾਂ ਆ ਰਹੀਆਂ ਨੇ ਤੇ ਉਹ ਕਿੱਦਾਂ ਉਹਨਾਂ ਨੂੰ ਜਿਹੜੀ ਗਾਈਡਲਾਈਨ ਆ ਵੀ ਕਿੱਦਾਂ ਸੁਚੇਤ ਰਹਿਣਾ ਚਾਹੀਦਾ, ਵੀ ਅੱਜ ਕੱਲ੍ਹ ਪੇਸ਼ੈਂਟਾਂ ਨੂੰ ਕੀ ਪ੍ਰੋਬਲਮ ਆ ਰਹੀਆਂ ਨੇ। ਹਾਂਜੀ, ਸਤਿ ਸ਼੍ਰੀ ਅਕਾਲ।
ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ। ਅਸੀਂ ਨਾਭਾ ਫਾਊਂਡੇਸ਼ਨ ਤੋਂ ਜਿਹੜਾ ਇਹ ਕੈਂਪ ਲਾਇਆ ਜੀ, ਅਸੀਂ ਇਹਦੇ ਵਿੱਚ HIV ਦੇ ਟੈਸਟ, ਕਾਲੇ ਪੀਲੀਏ ਦੇ ਟੈਸਟ ਅਤੇ ਹੋਰ ਵੀ ਅਸੀਂ ਇਹਨਾਂ ਨੂੰ ਅਵੇਅਰੈਂਸ ਕਰਦੇ ਹਾਂ, ਜਿਵੇਂ HIV ਬਾਰੇ, ਅਤੇ ਪਿੰਡਾਂ ਦੇ ਵਿੱਚ ਅਸੀਂ ਜਿਹੜੇ ਕੈਂਪ ਲਾਉਂਦੇ ਹਾਂ ਉਹ ਇਹਨਾਂ ਨੂੰ ਫਰੀ ਕੈਂਪ ਲਾ ਰਹੇ ਆਂਗੇ ਅਤੇ HIV ਬਾਰੇ ਇਹਨਾਂ ਨੂੰ ਦੱਸਿਆ ਜਾਂਦਾ ਜਾਂ ਕਾਲੇ ਪੀਲੀਏ ਬਾਰੇ ਵੀ ਇਹਨਾਂ ਤੋਂ ਕਿਵੇਂ ਬਚੀਦਾ ਅਤੇ ਇਹਨਾਂ ਦੇ ਟੈਸਟ ਕਿੰਨੇ ਕੁ ਜ਼ਰੂਰੀ ਨੇ, ਇਹ ਰੂਟੀਨ ਦੇ ਵਿੱਚ ਕਿਵੇਂ 6 ਮਹੀਨਿਆਂ ਬਾਅਦ ਕਰਾਉਣੇ ਪੈਂਦੇ ਨੇ ਜਾਂ 3 ਮਹੀਨਿਆਂ ਬਾਅਦ, ਇਹ ਅਸੀਂ ਇਹਨਾਂ ਨੂੰ ਸਾਰਾ ਕੁਛ ਦੱਸਦੇ ਹਾਂ ਜੀ। ਅਤੇ ਹਰ ਇੱਕ ਇਨਸਾਨ ਨੂੰ ਇਹ ਟੈਸਟ ਬਹੁਤ ਜ਼ਰੂਰੀ ਹੈ, ਜਿਹੜਾ HIV ਦਾ ਟੈਸਟ ਆ ਜਾਂ ਕਾਲੇ ਪੀਲੀਏ ਦਾ ਟੈਸਟ। ਅਤੇ ਆਪਣੇ ਨਾਭਾ ਫਾਊਂਡੇਸ਼ਨ ਤੋਂ ਅਸੀਂ ਇਹ ਟੈਸਟ ਕਰਦੇ ਹੀ ਕਰਦੇ ਹਾਂ। ਉਸ ਤੋਂ ਇਲਾਵਾ ਸਰਕਾਰੀ ਹੋਸਪਿਟਲਾਂ ਦੇ ਵਿੱਚ ਵੀ ਇਹ ਟੈਸਟ ਫਰੀ ਕੀਤੇ ਜਾਂਦੇ ਨੇ ਅਤੇ ਇਹਨਾਂ ਦੇ ਵਿੱਚ ਜਿਵੇਂ ਇਹ ਟੈਸਟ ਕਰਾ ਕੇ ਇਹਨਾਂ ਦਾ ਇਲਾਜ ਆ ਜਿਹੜਾ ਉਹ ਬਿਲਕੁਲ ਫਰੀ ਕੀਤਾ ਜਾਂਦਾ ਅਤੇ ਟੈਸਟ ਵੀ ਸਾਰੇ ਬਿਲਕੁਲ ਫਰੀ ਹੀ ਹੁੰਦੇ ਨੇ। ਅਤੇ ਉਹਨਾਂ ਦੀ ਮੈਡੀਸਨ ਆ, ਜਿਵੇਂ ਕਾਲੇ ਪੀਲੀਏ ਦੀ ਆ, ਉਹ 3 ਮਹੀਨਿਆਂ ਬਾਅਦ, 3 ਮਹੀਨੇ ਇਹਨਾਂ ਨੂੰ ਖਵਾਈ ਜਾਂਦੀ ਆ। ਜੇ ਕਿਸੇ ਨੂੰ ਕੋਈ ਕਾਲਾ ਪੀਲੀਆ HCV ਹੋ ਜਾਵੇ ਜਾਂ HIV ਹੋ ਜੇ ਤਾਂ ਉਹਦੀ ਵੀ ਦਵਾਈ ਫਰੀ ਆ, ਉਹ ਆਪਾਂ ਪਟਿਆਲੇ ਤੋਂ ਦਵਾਉਂਦੇ ਹਾਂ ਇਹਨਾਂ ਨੂੰ ART centre ਦੇ ਵਿੱਚੋਂ। ਅਤੇ ਹੋਰ ਵੀ ਇਹਨਾਂ ਨੂੰ ਬਿਮਾਰੀਆਂ ਬਾਰੇ ਦੱਸਿਆ ਜਾਂਦਾ ਹੈ।
ਕਿੰਨੇ ਕੁ ਤੁਸੀਂ ਅੱਜ ਟੈਸਟ ਨੇ ਜਿਹੜੇ ਕਿ ਪੇਸ਼ੈਂਟ ਕਦਾਰ ਦੇਖੇ ਨੇ, ਕਿੰਨੇ ਕੁ ਦੇ ਤੁਸੀਂ?
ਹਾਂਜੀ, ਅੱਜ ਅਸੀਂ ਸਰ ਕਰ ਦਿਆਂਗੇ ਵੀ ਜਿੰਨੇ ਕੁ ਵੀ ਆ ਰਹੇ ਨੇ ਸਾਡੇ ਕਲਾਇੰਟ, ਜਿਵੇਂ ਟੈਸਟ ਗੁਰਦੁਆਰਾ ਦੇ ਇੱਥੇ, ਅਸੀਂ ਉਹਨਾਂ ਦੇ ਟੈਸਟ ਅੱਜ ਬਿਲਕੁਲ ਸਾਰੇ ਫ੍ਰੀ ਕਰਾਂਗੇ। ਦੇਖਦੇ ਹਾਂ ਜੀ ਵੀ ਇਹਨਾਂ ਦੇ ਵਿੱਚੋਂ ਕੌਣ, ਜੇ ਕਿਸੇ ਨੂੰ ਕੋਈ ਇੱਦਾਂ ਦੀ ਪ੍ਰੋਬਲਮ ਆਉਂਦੀ ਆ, ਉਹ ਵੀ ਦਵਾਈ ਅਸੀਂ ਆਪ ਹੀ ਦਵਾਵਾਂਗੇ।
ਇਹ ਬਹੁਤ ਵੱਡਾ ਉਪਰਾਲਾ ਹੈ ਜਿਹੜਾ ਨਾਭਾ ਫਾਊਂਡੇਸ਼ਨ ਵੱਲੋਂ ਕੀਤਾ ਜਾ ਰਿਹਾ, ਕਿਉਂਕਿ ਪੇਸ਼ੈਂਟਾਂ ਨੂੰ ਕਈ ਵਾਰੀ ਆਪਦੇ ਰੁਝੇਵਿਆਂ ਦੇ ਵਿੱਚ, ਛੋਟੇ-ਮੋਟੇ ਉਹਦੇ ਵਿੱਚ ਪਤਾ ਹੀ ਨਹੀਂ ਲੱਗਦਾ ਵੀ ਕਦੋਂ ਬਿਮਾਰੀ ਨੇ ਵੱਡੀ ਹੋ ਜਾਣਾ। ਮੈਂ ਸੋਨੀ ਸਿੰਘ ਭੜੋ, Desh Duniya, ਨਾਭਾ।